ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਹੈ, ਇਸ ਦਾ ਆਧਾਰ ਹੈ ਗੁਰਪ੍ਰਤਾਪ ਸੂਰਜ ਗ੍ਰੰਥ। ਔਰ ਅਸੀਂ ਦੇਖਾਂਗੇ ਕਿ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਲਿਖਾਰੀ ਨੇ ਸਿੱਖੀ ਨੂੰ ਕਿਵੇਂ ਢਾਹ ਲਾਈ ਹੈ, ਸਿੱਖੀ ਨੂੰ ਕਿਸ ਲੈਵਲ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਅੱਜ ਦੀ ਜੋ ਸਾਖੀ ਹੈ, ਉਹ ਭਾਈ ਮੰਝ ਦੀ ਸਾਖੀ ਆਪਾਂ ਲਈ ਹੈ। ਭਾਈ ਮੰਝ ਇੱਕ ਰਾਜਪੂਤ ਸੀ, ਜੋ ਸਖੀ ਸਰਵਰੀਏ ਦਾ ਚੇਲਾ ਸੀ। ਘਰ ਦੇ ਵਿੱਚ ਸਖੀ ਸਰਵਰੀ ਦੀ ਮਜ਼ਾਰ ਬਣਾਈ ਹੋਈ ਸੀ, ਜਗ੍ਹਾ ਬਣਾਈ ਹੋਈ ਸੀ, ਉਸ ਦੀ ਪੂਜਾ ਕਰਦਾ ਸੀ। ਪਰ ਸਿੱਖਾਂ ਨਾਲ ਮਿਲਾਪ ਹੋਣ ਤੇ ਉਸ ਨੂੰ ਲੱਗਾ ਕਿ ਸਖੀ ਸਰਵਰੀ ਦੀ ਪੂਜਾ ਯੋਗ ਨਹੀਂ ਹੈ, ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਸਿੱਖੀ ਦਾਨ ਲਵਾਂ। ਕਾਫੀ ਦਿਨ ਤੋਂ ਸੋਚਦਾ ਸੀ, ਆਖਰ ਇੱਕ ਦਿਨ ਆਇਆ ਜਦੋਂ ਉਸਨੇ ਸਖੀ ਸਰਵਰੀਏ ਤੋਂ ਆਪਣਾ ਮੂੰਹ ਮੋੜ ਕੇ ਗੁਰੂ ਅਰਜਨ ਦੇਵ ਦੇ ਦਰਬਾਰ ਵਿੱਚ ਅੰਮ੍ਰਿਤਸਰ ਵਿਖੇ ਪਹੁੰਚ ਗਿਆ। ਗੁਰੂ ਜੀ ਦੇ ਦਰਸ਼ਨ ਕੀਤੇ ਤੇ ਆਪਣੇ ਮਨ ਦੇ ਸਵਾਲ ਉਹਨਾਂ ਅੱਗੇ ਰੱਖੇ ਕਿ ਮੈਨੂੰ ਸਿੱਖੀ ਦਾਨ ਬਖਸ਼ੋ। ਗੁਰੂ ਅਰਜਨ ਦੇਵ ਜੀ ਜੋ ਜਾਣਦੇ ਸਨ ਕਿ ਸਖੀ ਸਰਵਰੀਏ ਦਾ ਸਿੱਖ ਹੈ ਭਾਈ ਮੰਝ, ਤਾਂ ਉਹਨਾਂ ਨੇ ਕਿਹਾ, ਭਾਈ, ਦੋ ਗੱਲਾਂ ਨਹੀਂ ਹੋ ਸਕਦੀਆਂ, ਤੂੰ ਤੁਰਕ ਦਾ ਸਿੱਖ ਹੈ। ਭਾਵ ਇਹ ਜੋ ਭਾਵਨਾ ਹੈ, ਇਹ ਸਾਰੀ ਹੀ ਕਵੀ ਦੀ ਹੈ। ਕਵੀ ਜੋ ਹੈ ਮੁਸਲਮਾਨ ਧਰਮ ਨੂੰ ਬਹੁਤ ਨਫ਼ਰਤ ਕਰਦਾ ਹੈ। ਅੱਗੇ ਭਾਈ ਮੰਝ ਦੇ ਮੁਖੋਂ ਵੀ ਕਢਵਾਇਆ ਹੈ ਕਿ ਅਸੀਂ ਹਿੰਦੂ ਚੰਗੇ ਹਨ, ਅਸੀਂ ਜਨਮ ਸਫਲਾ ਕੀਤਾ ਹੈ, ਤੁਰਕ ਮਲੇਛ ਹਨ। ਭਾਵ ਬਹੁਤ ਸਾਰੀ ਨਫ਼ਰਤ ਇੱਕ ਫਿਰਕੇ, ਇੱਕ ਧਰਮ ਦੇ ਵਿਰੁੱਧ ਇਸ ਕਵੀ ਨੇ ਜ਼ਾਹਰ ਕੀਤੀ ਹੈ। ਔਰ ਸਾਰਾ ਕੁਝ ਹੀ ਹਿੰਦੂ ਤੇ ਤੁਰਕ ਦੇ ਵਿੱਚ ਰੱਖਿਆ ਹੈ। ਸਿੱਖੀ ਦਾ ਨਾਮ ਮਾਤਰ ਨਾਮ ਲੈਂਦਾ ਹੈ, ਪਰ ਸਾਰੀ ਗੱਲ ਕਰਦਾ ਹੈ, ਅਸੀਂ ਹਿੰਦੂ ਲੋਕ, ਜਿਹੜੇ ਤੁਰਕ ਲੋਕ ਨੇ, ਉਹ ਦੇਵੀ ਦੇਵਤਿਆਂ ਦੀ ਪੂਜਾ ਨਹੀਂ ਕਰਦੇ। ਭਾਵ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਠੀਕ ਹੈ ਕਵੀ ਦੇ ਅਨੁਸਾਰ। ਖੈਰ, ਭਾਈ ਮੰਝ ਨੇ ਬੇਨਤੀ ਕੀਤੀ। ਗੁਰੂ ਸਾਹਿਬ ਨੇ ਕਿਹਾ ਕਿ ਸਿੱਖੀ ਕਮਾਉਣੀ ਬੜੀ ਔਖੀ ਹੈ, ਤੈਨੂੰ ਜੇ ਸਿੱਖੀ ਧਾਰਨ ਕਰਨੀ ਹੈ ਤੇ ਸਖੀ ਸਰਵਰੀਏ ਵੱਲੋਂ ਪਿੱਛਾ ਛੁਡਾਉਣਾ ਪਏਗਾ। ਭਾਈ ਮੰਝ ਆਪਣੇ ਪਿੰਡ ਆਇਆ, ਸਖੀ ਸਰਵਰੀ ਦੀ ਜਿਹੜੀ ਜਗ੍ਹਾ ਸੀ ਉਸ ਨੂੰ ਕਹੀ ਨਾਲ ਢਾਹ ਦਿੱਤਾ, ਪੱਧਰਾ ਕਰ ਦਿੱਤੀ ਜ਼ਮੀਨ।
ਪਿੰਡ ਵਾਲੇ ਦੇਖ ਕੇ ਬੜੇ ਹੈਰਾਨ ਹੈ ਕਿ ਭਾਈ ਮੰਝ ਨੂੰ ਕੀ ਹੋ ਗਿਆ, ਕਿਉਂਕਿ ਤਕਰੀਬਨ ਸਾਰਾ ਪਿੰਡ ਹੀ ਸਖੀ ਸਰਵਰੀਆਂ ਦਾ ਸੀਗਾ। ਤੇ ਉਹਨਾਂ ਨੇ ਬਹੁਤ ਵਰਜਿਆ, ਪਰ ਭਾਈ ਮੰਝ ਆਪਣੇ ਅਕੀਦੇ ਤੇ ਅਡਿੱਗ ਸੀ। ਦੇਵਨੇਤਨਾ ਸਾਖੀ ਅਨੁਸਾਰ ਮੱਝਾਂ ਗਾਵਾਂ ਮਰ ਗਈਆਂ, ਧਨ ਦਾ ਬਹੁਤ ਨੁਕਸਾਨ ਹੋਇਆ, ਪਿੰਡ ਦਾ ਚੌਧਰਪੁਣਾ ਵੀ ਗਿਆ। ਪਿੰਡ ਵਾਲਿਆਂ ਨੇ ਇਸ ਨੂੰ ਪਿੰਡ ਵਿੱਚੋਂ ਕੱਢ ਦਿੱਤਾ। ਪਰ ਭਾਈ ਮੰਝ ਨੇ ਸਿੱਖੀ ਦੇ ਅਕੀਦੇ ਤੇ ਅਟਲ ਵਿਸ਼ਵਾਸ ਰੱਖਿਆ ਔਰ ਕਿਸੇ ਹੋਰ ਜਗ੍ਹਾ ਜਾ ਕੇ ਘਾਹ ਖੋਤ ਕੇ ਗੁਜ਼ਾਰਾ ਕਰਨ ਲੱਗ ਗਿਆ। ਘਾਹ ਖੋਤ ਕੇ ਜੋ ਪੈਸਾ ਮਿਲਦਾ ਸੀ, ਘਾਹ ਨੂੰ ਵੇਚ ਕੇ ਉਸ ਦੇ ਚਾਰ ਹਿੱਸੇ ਕਰਦਾ ਸੀ। ਇੱਕ ਹਿੱਸਾ ਗੁਰੂ ਨਿਮਿਤ ਰੱਖਦਾ ਸੀ, ਤਿੰਨ ਹਿੱਸਿਆਂ ਨਾਲ ਉਹ ਆਪਣਾ ਕਾਰਜ ਕਰਦਾ ਸੀ। ਇਹ ਜੋ ਕੁਝ ਮੈਂ ਸੁਣਾ ਰਿਹਾ ਹਾਂ, ਇਹ ਲਿਖੀ ਹੋਈ ਇਬਾਰਤ ਹੈ। ਅੱਗੋਂ ਕੀ ਹੋਇਆ? ਬਹੁਤ ਦਿਨ ਇਸ ਤਰ੍ਹਾਂ ਚੱਲਦਾ ਰਿਹਾ। ਬਹੁਤ ਗਰੀਬੀ ਸੀ ਭਾਈ ਮੰਝ ਦੇ ਕੋਲ। ਬਾਲ ਬੱਚਿਆਂ ਨੂੰ ਰੋਟੀ ਪਾਣੀ ਦੇਣਾ ਵੀ ਮੁਸ਼ਕਲ ਸੀ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਯਾਦ ਕੀਤਾ ਕਿ ਮੇਰਾ ਸਿੱਖ ਭਾਈ ਮੰਝ ਬਹੁਤ ਗਰੀਬੀ ਹਾਲਤ ਵਿੱਚ ਹੈ। ਇੱਕ ਸਿੱਖ ਨੂੰ ਇੱਕ ਹੁਕਮਨਾਮਾ ਦੇ ਕੇ, ਇੱਕ ਚਿੱਠੀ ਦੇ ਕੇ ਇੱਕ ਹਲਕਾਰੇ ਨੂੰ ਭੇਜਿਆ ਕਿ ਫਲਾਣੀ ਜਗ੍ਹਾ ਮੇਰਾ ਸਿੱਖ ਰਹਿੰਦਾ ਹੈ, ਉਸ ਨੂੰ ਆਹ ਹੁਕਮਨਾਮਾ ਦੇਣਾ। ਸ਼ਰਤ ਇਹ ਹੈ ਕਿ ਉਸ ਤੋਂ 21 ਚਾਂਦੀ ਦੇ ਰੁਪਏ ਉਹ ਤੋਂ ਪਹਿਲਾਂ ਲੈਣੇ ਆ, ਫਿਰ ਇਹ ਹੁਕਮਨਾਮਾ ਦੇਣਾ। ਉਹ ਹਲਕਾਰਾ ਗਿਆ ਔਰ ਉਸਨੇ ਭਾਈ ਮੰਝ ਨੂੰ ਘਾਹ ਵੇਚਦੇ ਨੂੰ ਦੇਖ ਲਿਆ, ਮੇਲ ਮਿਲਾਪ ਹੋਇਆ। ਭਾਈ ਮੰਝ ਬਹੁਤ ਖੁਸ਼ ਹੋਇਆ ਕਿ ਗੁਰੂ ਨੇ ਮੈਨੂੰ ਯਾਦ ਕੀਤਾ। ਹਲਕਾਰੇ ਨੇ ਦੱਸਿਆ ਕਿ ਤੁਹਾਡੇ ਲਈ ਹੁਕਮਨਾਮਾ ਭੇਜਿਆ ਹੈ, ਚਿੱਠੀ ਭੇਜੀ ਹੈ। ਤਾਂ ਭਾਈ ਮੰਝ ਨੇ ਕਿਹਾ, ਚਿੱਠੀ ਦੇ ਦਿਓ। ਪਰ ਹਲਕਾਰੇ ਨੇ ਕਿਹਾ ਕਿ ਇੱਕ ਸ਼ਰਤ ਹੈ, ਪਹਿਲਾਂ 21 ਰੁਪਈਏ ਭੇਟਾ ਦੇਣੀ ਪਊ। ਭਾਈ ਮੰਝ ਬਹੁਤ ਗਰੀਬ ਸੀ, ਰੋਟੀ ਮੁਸ਼ਕਲ ਨਾਲ ਚੱਲਦੀ ਸੀ। ਸੋਚਣ ਲੱਗ ਗਿਆ ਕਿ ਕੀ ਕਰਾਂ। ਘਰ ਪਹੁੰਚੇ, ਆਪਣੀ ਘਰਵਾਲੀ ਨੂੰ ਸਾਰੀ ਗੱਲ ਦੱਸੀ ਤੇ ਘਰਵਾਲੀ ਨੇ ਕਿਹਾ, ਇਹ ਕਿਹੜੀ ਗੱਲ ਹੈ? ਸਰਦਾਰ ਬਹੁਤ ਦੇਰ ਦੇ ਪਿੱਛੇ ਪਏ ਹੋਏ ਸੀ ਬੇਟੀ ਦੇ ਰਿਸ਼ਤੇ ਲਈ, ਮੈਂ ਬੇਟੀ ਦਾ ਰਿਸ਼ਤਾ ਉੱਧਰ ਕਰ ਆਉਂਦੇ ਹਾਂ, ਤਾਂ ਮੈਂ ਉਹਨਾਂ ਤੋਂ ਮਾਇਆ ਲੈ ਆਉਂਦੀ ਹਾਂ।
ਉਸਨੇ ਇਸ ਤਰ੍ਹਾਂ ਹੀ ਕੀਤਾ, ਸਰਦਾਰਾਂ ਦੇ ਘਰ ਗਈ, ਉਹਨਾਂ ਨੇ ਉਹਨਾਂ ਤੋਂ 21 ਰੁਪਏ ਲਿਆਈ ਤੇ ਬੇਟੀ ਦੀ ਸੰਗਾਈ ਕਰ ਦਿੱਤੀ, ਉਹਦੀ ਕੁੜਮਾਈ ਕਰ ਦਿੱਤੀ, ਰਿਸ਼ਤਾ ਉਹਨਾਂ ਨੂੰ ਦੇ ਦਿੱਤਾ। ਉਹ 21 ਰੁਪਏ ਲਿਆ ਕੇ ਸਿੱਖ ਦੇ ਹੱਥ ਫੜਾਏ ਭਾਈ ਮੰਝ ਨੇ, ਉਸ ਨੂੰ ਰਾਤ ਰੱਖਿਆ, ਸੇਵਾ ਕੀਤੀ, ਅੰਨ ਪਾਣੀ ਛਕਾਇਆ ਤੇ ਸਵੇਰੇ ਉੱਠ ਕੇ ਉਸ ਨੂੰ ਤੋਰ ਦਿੱਤਾ, ਕਿਹਾ ਵੀ ਗੁਰੂ ਨੂੰ ਸਾਡੀ ਨਮਸਕਾਰ ਕਿਹੋ। ਉਹ ਸਿੱਖ ਗੁਰੂ ਅਰਜਨ ਦੇਵ ਜੀ ਦੇ ਪਾਸ ਆਇਆ, ਸਾਰੀ ਵਾਰਦਾਤ ਦੱਸੀ, 21 ਰੁਪਏ ਲਿਆ ਕੇ ਸਤਿਗੁਰੂ ਨੂੰ ਦਿੱਤੇ। ਇਸ ਤਰ੍ਹਾਂ ਹੋਰ ਬਹੁਤ ਸਾਰਾ ਸਮਾਂ ਗੁਜ਼ਰਿਆ। ਫਿਰ ਇੱਕ ਦਿਨ ਪੰਚਮ ਪਾਤਸ਼ਾਹ ਨੂੰ ਯਾਦ ਆਈ ਤੇ ਉਸਨੇ ਉਸ ਸਿੱਖ ਨੂੰ ਫਿਰ ਬੁਲਾਇਆ ਤੇ ਕਿਹਾ, ਭਈ ਆਹ ਲਓ ਹੁਕਮਨਾਮਾ, ਚਿੱਠੀ, ਇਹ ਭਾਈ ਮੰਝ ਨੂੰ ਦੇ ਕਰ ਆਓ। ਉਹੀ ਹਲਕਾਰਾ ਫਿਰ ਚਿੱਠੀ ਦੇਣ ਵਾਸਤੇ ਭਾਈ ਮੰਝ ਕੋਲ ਪੁੱਜ ਗਿਆ। ਭਾਈ ਮੰਝ ਨੂੰ ਉਹ ਕਿਹਾ ਵੀ ਤੇਰੇ ਲਈ ਹੁਕਮਨਾਮਾ ਲੈ ਕੇ ਆਇਆ ਹਾਂ, ਚਿੱਠੀ ਲੈ ਕੇ ਆਇਆ ਹਾਂ। ਉਸਨੇ ਜਦੋਂ ਕਿਹਾ ਮੈਨੂੰ ਦਿਓ, ਤਾਂ ਉਸ ਸਿੱਖ ਨੇ ਇੱਕ ਸ਼ਰਤ ਰੱਖ ਦਿੱਤੀ ਕਿ ਗੁਰੂ ਸਾਹਿਬ ਨੇ ਕਿਹਾ ਚਿੱਠੀ ਤਾਂ ਦੇਣੀ ਆ ਜੇ 21 ਮੋਹਰਾਂ ਚਾਂਦੀ ਦੀਆਂ ਤੂੰ ਭੇਟ ਕਰੇਂਗਾ। ਸਿੱਖ ਨੇ ਆਪਣੀ ਧਰਮ ਪਤਨੀ ਨਾਲ ਗੱਲ ਕੀਤੀ ਤੇ ਕੀ ਕੀਤਾ ਜਾਵੇ। ਪਹਿਲਾਂ ਤਾਂ ਲੜਕੀ ਦਾ ਰਿਸ਼ਤਾ ਕਰਤਾ, ਭਾਵ ਲੜਕੀ ਵੇਚ ਦਿੱਤੀ 21 ਰੁਪਏ 'ਚ, ਹੁਣ ਕੀ ਕਰੀਏ? ਤਾਂ ਉਸ ਦੀ ਘਰਵਾਲੀ ਨੇ ਕਿਹਾ, ਇਹ ਬੜਾ ਸਸਤਾ ਸੌਦਾ ਹੈ, ਤੁਸੀਂ ਮੈਨੂੰ ਗਹਿਣੇ ਪਾ ਦਿਓ। ਭਾਈ ਮੰਝ ਨੇ ਆਪਣੀ ਘਰਵਾਲੀ ਨੂੰ ਗਹਿਣੇ ਪਾ ਦਿੱਤਾ ਤੇ 21 ਰੁਪਈਏ ਪ੍ਰਾਪਤ ਕੀਤੇ। 21 ਰੁਪਈਏ ਲਿਆ ਕੇ ਉਸ ਸਿੱਖ ਨੂੰ ਦਿੱਤੇ, ਉਸ ਨੂੰ ਰਾਤ ਰੱਖਿਆ, ਲੰਗਰ ਪਾਣੀ ਛਕਾਇਆ, ਸੇਵਾ ਕੀਤੀ। ਅਗਲੇ ਦਿਨ ਭਾਈ ਮੰਝ ਉਸ ਸਿੱਖ ਦੇ ਨਾਲ ਗੁਰੂ ਜੀ ਨੂੰ ਦੇ ਮਿਲਾਪ ਲਈ ਚੱਲ ਪਿਆ। ਉਧਰ ਔਰ ਆਪਣੀ ਧਰਮ ਪਤਨੀ ਨੂੰ ਕਹਿ ਦਿੱਤਾ ਕਿ ਤੈਨੂੰ ਆ ਕੇ ਮੈਂ ਛੁਡਾ ਲਵਾਂਗਾ। ਜਦੋਂ ਚੀਜ਼ ਕੋਈ ਗਹਿਣੇ ਪਾ ਦਈਏ ਤਾਂ ਉਸ ਦੀ ਰਕਮ ਤਾਰਨੀ ਪੈਂਦੀ ਆ, ਉਹ ਫਿਰ ਜੋ ਚੀਜ਼ ਵਾਪਸ ਲਈ ਜਾ ਸਕਦੀ ਹੈ। ਉਧਰ ਭਾਈ ਮੰਝ ਗੁਰੂ ਦਰਬਾਰ ਵਿੱਚ ਗੁਰੂ ਪੰਚਮ ਪਾਤਸ਼ਾਹ ਦੇ ਕੋਲ ਹਾਜ਼ਰ ਹੋਇਆ। ਗੁਰੂ ਸਾਹਿਬ ਨੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ, ਉਹਨੂੰ ਕਿਹਾ ਵੀ ਠੀਕ ਹੈ, ਆ ਗਿਆ, ਸੇਵਾ ਕਰਿਆ ਕਰ ਗੁਰੂ ਘਰ ਵਿੱਚ। ਭਾਈ ਮੰਝ ਨੇ ਲੱਕੜਾਂ ਲਿਆਉਣ ਦੀ, ਗੁਰੂ ਘਰ ਦੇ ਲੰਗਰਾਂ ਲਈ ਲੱਕੜਾਂ ਲਿਆਉਣ ਦੀ ਸੇਵਾ ਸ਼ੁਰੂ ਕਰ ਦਿੱਤੀ।
ਲੱਕੜਾਂ ਲਿਆਉਂਦਾ ਸੀ ਔਰ ਲੰਗਰ ਚੋਂ ਪ੍ਰਸ਼ਾਦਾ ਛਕ ਲੈਂਦਾ ਸੀ। ਕਾਫੀ ਸਮਾਂ ਗੁਜ਼ਰ ਗਿਆ। ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਸਿੱਖਾਂ ਨੂੰ ਪੁੱਛਿਆ ਭਈ ਭਾਈ ਮੰਝ ਕੀ ਕੰਮ ਕਰਦਾ ਹੈ, ਕਿੱਥੇ ਰਹਿੰਦਾ? ਸਿੱਖਾਂ ਨੇ ਦੱਸਿਆ ਕਿ ਉਹ ਲੰਗਰ ਵਾਸਤੇ ਲੱਕੜਾਂ ਲੈ ਕੇ ਆਉਂਦਾ ਔਰ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਲੈਂਦਾ। ਪੰਚਮ ਪਾਤਸ਼ਾਹ ਨੇ ਭਾਈ ਮੰਝ ਨੂੰ ਬੁਲਾਇਆ, ਕਿਹਾ, ਭਾਈ, ਇਸ ਤਰ੍ਹਾਂ ਤੇਰੀ ਕਾਰ ਪੂਰੀ ਨਹੀਂ ਹੋਣੀ। ਸਿੱਖਾਂ ਕੋਲ ਸੁਨੇਹਾ ਭੇਜਿਆ, ਇਸ ਤਰ੍ਹਾਂ ਕਾਰ ਪੂਰੀ ਨਹੀਂ ਹੋਣੀ, ਤੂੰ ਤਾਂ ਜਿੰਨਾ ਕਮਾਉਣਾ, ਸੇਵਾ ਕਰਦਾ, ਓਨਾ ਖਾ ਲੈਣਾ। ਲੰਗਰ ਵਿੱਚ ਲੱਕੜਾਂ ਲਿਆਇਆ ਕਰ, ਲੱਕੜਾਂ ਦੀ ਸੇਵਾ ਕਰਦਾ ਰਹੋ, ਲੰਗਰ ਵਿੱਚੋਂ ਲੰਗਰ ਨਹੀਂ ਛਕਣਾ। ਇਹ ਸੁਨੇਹਾ ਸਿੱਖਾਂ ਦੁਆਰਾ ਜਦੋਂ ਭਾਈ ਮੰਝ ਨੂੰ ਪੁੱਜਾ ਤਾਂ ਭਾਈ ਮੰਝ ਨੇ ਇੰਝ ਹੀ ਕੀਤਾ। ਲੱਕੜਾਂ ਦੀ ਸੇਵਾ ਕਰਦਾ ਸੀ, ਲੰਗਰ 'ਚ ਸੇਵਾ ਕਰਦਾ ਸੀ, ਪ੍ਰਸ਼ਾਦਾ ਬਾਹਰੋਂ ਮੰਗ ਕੇ ਖਾ ਲੈਂਦਾ ਸੀ ਸਿੱਖਾਂ ਕੋਲੋਂ। ਕਾਫੀ ਸਮਾਂ ਐਵੇਂ ਗੁਜ਼ਰਿਆ। ਫਿਰ ਭਾਈ ਮੰਝ ਇੱਕ ਦਿਨ ਕੀ ਵਾਪਰਿਆ, ਉਹ ਲੰਗਰ ਲਈ ਲੱਕੜਾਂ ਲੈਣ ਲਈ ਜੰਗਲ ਵਿੱਚ ਗਿਆ। ਲੱਕੜਾਂ ਦੀ ਪੰਡ ਭਾਰੀ ਬੱਝ ਗਈ, ਚੁਕਾਉਣ ਵਾਲਾ ਕੋਈ ਮਿਲਿਆ ਨਾ, ਇਕੱਲੇ ਤੋਂ ਚੱਕ ਨਹੀਂ ਹੋਈ, ਉੱਥੇ ਲੇਟ ਹੋ ਗਿਆ। ਰਸਤੇ ਵਿੱਚ ਆਉਂਦਿਆਂ ਹੋਇਆਂ ਬਹੁਤ ਸਾਰੇ ਹਨੇਰੀ, ਝੱਖੜ, ਮਿੱਟੀ ਘੱਟਾ ਉੜਿਆ। ਰਸਤਾ ਦਿਖਾਈ ਨਹੀਂ ਦਿੰਦਾ ਸੀ, ਉੱਤੋਂ ਸਿਰ ਤੇ ਪੰਡ ਭਾਰੀ ਸੀ। ਮਿੱਟੀ ਘੱਟੇ 'ਚ ਬੜੀ ਮੁਸ਼ਕਲ ਨਾਲ ਚੱਲਦਾ ਸੀ, ਹਨੇਰੀ ਵਗ ਰਹੀ ਸੀ। ਉਹ ਇੱਕ ਖੂਹ ਵਿੱਚ ਡਿੱਗ ਪਿਆ। ਖੂਹ ਵਿੱਚ ਪਾਣੀ ਤੇ ਜ਼ਿਆਦਾ ਨਹੀਂ ਸੀ, ਪਰ ਨਿਕਲ ਨਹੀਂ ਸਕਿਆ। ਉੱਥੇ ਖੜ੍ਹਾ ਖੜ੍ਹਾ ਗੁਰੂ ਪਾਤਸ਼ਾਹ ਨੂੰ ਯਾਦ ਕਰਨ ਲੱਗਾ। ਯਾਦ ਕਰਨ ਲੱਗਾ ਤੇ ਬਹੁਤ ਸਮਾਂ ਗੁਜ਼ਰ ਗਿਆ। ਪੂਰੀ ਰਾਤ ਖੂਹ ਦੇ ਵਿੱਚ ਖੜ੍ਹਾ ਰਿਹਾ। ਲੱਕੜਾਂ ਦੀ ਪੰਡ ਨਹੀਂ ਸੁੱਟੀ, ਕਿਉਂ? ਇਹ ਸੋਚ ਕੇ ਕਿ ਲੱਕੜਾਂ ਗਿੱਲੀਆਂ ਹੋ ਗਈਆਂ ਤਾਂ ਗੁਰੂ ਕਾ ਲੰਗਰ ਕਿਵੇਂ ਬਣੇਗਾ। ਉੱਧਰ ਗੁਰੂ ਸਾਹਿਬ ਨੂੰ ਯਾਦ ਕਰਦਾ ਸੀ। ਗੁਰੂ ਸਾਹਿਬ ਆਪਣੇ ਦਰਬਾਰ ਚੋਂ ਭੱਜੇ, ਜੁੱਤੀ ਵੀ ਨਹੀਂ ਪਾਈ, ਘੋੜਾ ਵੀ ਨਹੀਂ ਲਿਆ, ਭੱਜੇ ਤਾਂ ਸੰਗਤਾਂ ਪਿੱਛੇ ਭੱਜੀਆਂ। ਗੁਰੂ ਸਾਹਿਬ ਕਹਿੰਦੇ, ਰੱਸੇ ਲੈ ਕੇ ਆਓ। ਸਿੱਖ ਰੱਸੇ ਲੈ ਕੇ ਗਏ। ਗੁਰੂ ਸਾਹਿਬ ਉਸ ਖੂਹ ਦੇ ਕੋਲ ਪਹੁੰਚ ਗਏ ਜਿੱਥੇ ਭਾਈ ਮੰਝ ਡਿੱਗਿਆ ਹੋਇਆ ਸੀ। ਜਾ ਕੇ ਪੁੱਛਦੇ ਨੇ, ਕੌਣ ਆ ਭਈ? ਭਾਈ ਮੰਝ ਕਹਿੰਦਾ, ਮੈਂ ਗੁਰੂ ਦਾ ਸਿੱਖ ਭਾਈ ਮੰਝ ਹਾਂ। ਗੁਰੂ ਜੀ ਨੇ ਕਿਹਾ, ਲੱਕੜਾਂ ਥੱਲੇ ਸੁੱਟ ਦੇ, ਬਾਹਰ ਆ ਜਾ। ਉਹ ਕਹਿੰਦਾ, ਜੀ ਲੱਕੜਾਂ ਲੰਗਰ ਵਾਸਤੇ ਨੇ, ਗਿੱਲੀਆਂ ਹੋ ਜਾਣਗੀਆਂ।
ਤੇ ਫਿਰ ਰੱਸੇ ਥੱਲੇ ਸੁੱਟੇ। ਭਾਈ ਮੰਝ ਨੇ ਪਹਿਲਾਂ ਲੱਕੜਾਂ ਉੱਪਰ ਪਹੁੰਚਾਈਆਂ, ਫਿਰ ਆਪ ਰੱਸੇ ਨੂੰ ਫੜ ਕੇ ਆਇਆ। ਸੋ ਇਹ ਸਾਖੀ ਜੋ ਹੈ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖੀ ਹੋਈ ਹੈ ਔਰ ਇਸ ਗ੍ਰੰਥ ਦੀ ਕਥਾ ਤਕਰੀਬਨ ਸਾਰੇ ਇਤਿਹਾਸਕ ਗੁਰਦੁਆਰਿਆਂ ਵਿੱਚ ਹਰ ਰੋਜ਼ ਹੁੰਦੀ ਹੈ। ਹੁਣ ਇਸ ਸਾਖੀ ਦੀ ਅਸੀਂ ਪੜਚੋਲ ਕਰਨੀ ਹੈ ਕਿ ਕੀ ਸਾਡੇ ਸਤਿਗੁਰੂ ਅਜਿਹੇ ਸਨ, ਔਰ ਇਹ ਸਾਖੀ ਨੂੰ ਅਸੀਂ ਆਪਣੇ ਤੇ ਲਾ ਕੇ ਦੇਖਣਾ ਹੈ ਕਿ ਅਗਰ ਸਾਨੂੰ ਕੋਈ ਇਹ ਕਹੇ ਕਿ ਸਾਨੂੰ ਇੰਨਾ ਦਾਨ ਚਾਹੀਦਾ ਹੈ ਔਰ ਸਾਡੀ ਫੁਰਸਤ ਨਾ ਹੋ, ਕਿ ਗੁਰੂ ਸਾਹਿਬ ਇੱਕ ਐਸੇ ਗਰੀਬੜੇ ਸਿੱਖ ਨੂੰ ਮਜਬੂਰ ਕਰ ਸਕਦੇ ਹਨ ਕਿ ਮੈਨੂੰ ਤਾਂ 21 ਰੁਪਈਏ ਚਾਹੀਦੇ, ਤੂੰ ਜਿੱਥੋਂ ਮਰਜ਼ੀ ਲਿਆ ਕੇ ਦੇ। ਅੱਜ ਕੋਈ ਸੰਤ ਬਾਬਾ, ਕੋਈ ਧਾਰਮਿਕ ਆਗੂ ਅਗਰ ਸਾਨੂੰ ਕਹੇ ਕਿ ਇੰਨਾ ਧਰਮ ਦੇ ਨਾਂ ਤੇ ਦਾਨ ਚਾਹੀਦਾ ਹੈ, ਕੀ ਅਸੀਂ ਇਸ ਗੱਲ ਨੂੰ ਯੋਗ ਸਮਝਦੇ ਹਾਂ ਕਿ ਧਰਮ ਧਨ ਨਾ ਹੋਣ ਤੇ ਅਸੀਂ ਆਪਣੀ ਬੇਟੀ ਨੂੰ ਵੇਚੀਏ? ਕੀ ਸਿੱਖ ਧਰਮ ਇਸ ਚੀਜ਼ ਦੀ ਪ੍ਰੋੜਤਾ ਕਰਦਾ ਹੈ ਕਿ ਲੜਕੀ ਨੂੰ ਵਿਆਹ ਲਈ ਵੇਚ ਦੇਣਾ ਚਾਹੀਦਾ? ਕਿਉਂਕਿ ਸਿੱਖ ਰਹਿਤ ਮਰਜ਼ਾਦਾ ਵਿੱਚ ਬੜਾ ਸਪਸ਼ਟ ਲਿਖਿਆ ਹੋਇਆ ਹੈ ਕਿ ਲੜਕੀ ਲੜਕੇ ਦੇ ਵਿਆਹ ਸਮੇਂ ਪੈਸੇ ਜਾਂ ਮੁੱਲ ਵਿੱਚ ਨਾ ਵੇਚਿਆ ਜਾਵੇ, ਪੈਸੇ ਨਾ ਲਏ ਜਾਣ। ਰਿਸ਼ਤਾ ਖੁਸ਼ੀ ਨਾਲ ਹੋਣਾ, ਪੈਸਿਆਂ ਨਾਲ ਨਹੀਂ, ਲੜਕੀ ਨੂੰ ਵੇਚਣਾ ਨਹੀਂ, ਸਪਸ਼ਟ ਲਿਖਿਆ ਹੋਇਆ। ਔਰ ਸਾਡਾ ਸਮਾਜਿਕ ਇਖਲਾਕੀ ਜੋ ਜ਼ਿੰਮੇਦਾਰੀ ਵੀ ਇਹੀ ਹੈ ਕਿ ਇਹ ਜੋ ਇਨਸਾਨ ਹੁੰਦੇ ਨੇ, ਇਹ ਵੇਚਣ ਖਰੀਦਣ ਵਾਲੇ ਨਹੀਂ ਹੁੰਦੇ। ਫਿਰ ਔਰਤ ਨੂੰ ਵੇਚ ਦਿਓ, ਪਹਿਲੇ ਲੜਕੀ ਵੇਚ ਦਿੱਤੀ, ਫਿਰ ਔਰਤ ਵੇਚ ਦਿੱਤੀ। ਸਾਡਾ ਇਹ ਕਵੀ ਕਿਹੋ ਜਿਹੇ ਸਮਾਜ ਦੀ ਸਿਰਜਣਾ ਕਰਨਾ ਲੋਚਦਾ ਹੈ ਔਰ ਸਾਡੇ ਗੁਰੂ ਸਾਹਿਬਾਨ ਨੂੰ ਇਸ ਕਵੀ ਨੇ ਕਿੱਥੇ ਖੜ੍ਹਾ ਕੀਤਾ ਹੈ? ਕਿਸ ਮਾਨਸਿਕਤਾ ਵਿੱਚ ਸਾਡੇ ਗੁਰੂ ਸਾਹਿਬਾਨ ਨੂੰ ਕਿਤਨੀ ਇਨਸਲਟਿੰਗ ਪਲੇਸ ਤੇ ਖੜ੍ਹਾ ਕੀਤਾ ਹੈ? ਸਿੱਖ ਸਮਾਜ ਕਿਹੋ ਜਿਹਾ ਸਿਰਜਣਾ ਚਾਹੁੰਦਾ ਹੈ? ਮੈਨੂੰ ਨਹੀਂ ਲੱਗਦਾ ਕਿ ਇਸ ਲਿਖਾਰੀ ਦਾ ਸਿੱਖੀ ਦੇ ਵਿੱਚ ਜ਼ਰਾ ਜਿੰਨਾ ਵੀ ਕੋਈ ਵਿਸ਼ਵਾਸ ਹੋਏਗਾ।
ਕਿਉਂਕਿ ਜੇ ਮੈਨੂੰ ਪੁੱਛੋ ਭਈ ਧਰਮ ਲਈ ਦਾਨ ਕਰਨ ਲਈ ਬੇਟੀ ਵੇਚ ਦਿਓ, ਘਰ ਵਾਲੀ ਨੂੰ, ਔਰਤ ਨੂੰ ਗਹਿਣੇ ਪਾਉਣ ਦਾ ਮਤਲਬ, ਮੀਨਿੰਗ ਕੀ ਹੈ, ਕੀ ਮਤਲਬ ਹੈ? ਅਗਰ ਜ਼ਿਆਦਾ ਹੀ ਕਵੀ ਨੂੰ, ਲਿਖਾਰੀ ਨੂੰ ਇਸ ਚੀਜ਼ ਦੀ ਜ਼ਰੂਰਤ ਸੀ, ਇਹ ਵੀ ਲਿਖਿਆ ਕਿ ਉਹਦੇ ਲੜਕੇ ਵੀ ਸਨ, ਲੜਕਿਆਂ ਨੂੰ ਕਿਤੇ ਕੰਮ ਤੇ ਲਗਵਾ ਦਿੰਦਾ, ਕਿਸੇ ਜ਼ਿਮੀਂਦਾਰ ਕੋਲ ਉਹਨਾਂ ਨੂੰ ਸਾਂਝੀ ਸੀਰੀ ਰਲਵਾ ਦਿੰਦਾ ਤੇ ਪੈਸੇ ਲੈ ਲੈਂਦਾ, ਗੱਲ ਬਣਦੀ ਸੀ ਨਾ। ਔਰਤ ਨੂੰ ਗਹਿਣੇ ਰੱਖਣਾ, ਇਹਦਾ ਮਤਲਬ ਬਹੁਤ ਹੀ ਖਤਰਨਾਕ ਹੈ। ਕਿਹੜੇ ਸਮਾਜ ਦੀ ਸਿਰਜਣਾ ਕਰਨਾ ਚਾਹੁੰਦਾ? ਇਹ ਪਹਿਲੀ ਵਾਰ ਨਹੀਂ ਹੋਇਆ। ਮੈਂ ਗੁਰੂ ਨਾਨਕ ਦੇ ਟਾਈਮ ਦੀ ਇੱਕ ਵਾਰਦਾਤ, ਇੱਕ ਸਾਖੀ ਪੜ੍ਹ ਰਿਹਾ ਸੀ। ਉਹਦੇ ਵਿੱਚ ਵੀ ਸਿੱਖ ਨੂੰ ਇੱਕ ਦੂਸਰੇ ਸਿੱਖ ਕੋਲ ਭੇਜਿਆ, ਉਹਨੂੰ ਕਿਹਾ ਕਿ ਉਹ ਤੋਂ 200 ਰੁਪਈਆ ਪਹਿਲਾਂ ਤੂੰ ਲੈਣਾ, ਫਿਰ ਚਿੱਠੀ ਦੇਣੀ ਆ। ਉਹ ਵੀ ਸਿੱਖ ਬਹੁਤ ਗਰੀਬ ਸੀ। ਨਾਲੇ ਪਹਿਲਾਂ ਗੁਰੂ ਸਾਹਿਬਾਨ ਦੇ ਮੁਖ ਚੋਂ ਕਢਵਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਮੁਖ ਚੋਂ ਵੀ ਇਹ ਕਢਵਾਇਆ ਗਿਆ ਸੀ ਕਿ ਸਿੱਖ ਬਹੁਤ ਗਰੀਬ ਹੈ, ਰੋਟੀ ਕਈ ਵਾਰ ਮਿਲਦੀ, ਕਈ ਵਾਰ ਨਹੀਂ ਮਿਲਦੀ। ਪਰ ਐਸਾ ਗੁਰੂ, ਸਿੱਖ ਦੀ ਪੱਤ ਇੱਜ਼ਤ ਰੱਖਣ ਵਾਲਾ ਗੁਰੂ ਸੀ ਸਾਡਾ, ਜਾਂ ਸਿੱਖ ਨੂੰ ਸਮਾਜ ਵਿੱਚ ਜਲੀਲ ਕਰਨ ਵਾਲਾ ਗੁਰੂ ਸੀ? ਜਲਾਲਤ ਹੈ ਨਾ, ਬੱਚੀ ਨੂੰ ਵੇਚ ਦੇਣਾ। ਉਸ ਗੁਰੂ ਨਾਨਕ ਦੇ ਟਾਈਮ ਵੀ ਕਹਾਣੀ ਇਹੀ ਸੀ, ਉਸਨੇ ਆਪਣੇ ਬੱਚੀ ਨੂੰ ਵੇਚਿਆ ਸੀ ਸਮੇਂ ਦੇ ਹਾਕਮ ਕੋਲ, ਉਹਨਾਂ ਵਿਆਹ ਕੀਤਾ ਸੀ ਤੇ 250 ਰੁਪਈਆ ਮਿਲਿਆ ਸੀ। 200 ਰੁਪਈਆ ਤਾਂ ਗੁਰੂ ਨਾਨਕ ਦੇਵ ਜੀ ਵਾਸਤੇ ਭੇਜਿਆ, ਸਾਖੀਕਾਰ ਨੇ ਜਿਵੇਂ ਲਿਖਿਆ, ਤੇ 50 ਰੁਪਏ ਉਸ ਸਿੱਖ ਨੂੰ ਮੱਥਾ ਟੇਕਤਾ ਜਿਹੜਾ ਪੈਸੇ ਲੈਣ ਗਿਆ ਸੀ। ਕੀ ਸਾਡੇ ਸਤਿਗੁਰੂ ਐਸੇ ਸਮਾਜ ਦੀ ਸਿਰਜਣਾ ਕਰਨ ਆਏ ਸੀ ਕਿ ਔਰਤ ਨੂੰ ਇੱਕ ਵਸਤੂ ਦੇ ਰੂਪ ਵਿੱਚ ਦੇਖਿਆ ਜਾਏਗਾ, ਇੱਕ ਪ੍ਰਾਪਰਟੀ ਹੈ ਕਿ ਆਦਮੀ ਮਾਲਕ ਹੈ, ਵੇਚ ਦੇ? ਗੁਰੂ ਨਾਨਕ ਸਾਹਿਬ ਤੇ ਔਰਤ ਨੂੰ ਇਤਨੀ ਵਡਿਆਈ ਦਿੰਦੇ ਨੇ ਕਿ ਉਹ ਜਨਨੀ ਹੈ, ਉਹ ਧਨ ਹੈ। ਤਾਂ ਇਹ ਲਿਖਾਰੀ ਔਰਤਾਂ ਨੂੰ ਵੇਚਣ ਦੀ, ਗਹਿਣੇ ਰੱਖਣ ਦੀ ਗੱਲ ਕਰ ਰਿਹਾ। ਸਾਡੇ ਸਿੱਖ ਸਮਾਜ ਨੂੰ ਇਸ ਲਿਖਾਰੀ ਨੇ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ। ਸਾਡੀ ਮਾਨਸਿਕਤਾ ਕਿੰਨੇ ਨੀਵੇਂ ਤਲ ਤੇ ਆ ਗਈ। ਲੱਕੜਾਂ ਲੈਣ ਗਿਆ ਸੀ ਤੇ ਲੱਕੜਾਂ ਖੂਹ 'ਚ ਡਿੱਗ ਪਿਆ, ਪਰ ਲੱਕੜਾਂ ਦੀ ਪੰਡ ਡਿੱਗਣ ਨਹੀਂ ਦਿੱਤੀ। ਕਿਆ ਖੂਬ! ਜੋ ਪ੍ਰੈਕਟੀਕਲ ਦੇਖੀਏ, ਪੌੜੀਆਂ ਤੋਂ ਉਤਰ ਰਹੇ ਹੋਈਏ, ਅਵੇਸਲੇਪਨ ਵਿੱਚ ਇੱਕ ਪੌੜਾ ਮਿਸ ਹੋ ਜਾਏ, ਜਾਣ ਬੁੱਝ ਕੇ ਤਾਂ ਅਸੀਂ ਦੋ ਦੋ ਪੌੜੇ ਇਕੱਠੇ ਵੀ ਚੜ੍ਹ ਸਕਦੇ ਹਾਂ ਜਦੋਂ ਅਸੀਂ ਆਪਣੇ ਆਪ ਕਰਦੇ ਹਾਂ, ਪਰ ਅਵੇਸਲੇ ਰੂਪ ਵਿੱਚ ਸਾਡੇ ਕੋਲ ਕੋਈ ਭਾਰ ਨਾ ਹੋਵੇ ਤੇ ਪੌੜਾ ਮਿਸ ਹੋ ਜਾਏ ਤੇ ਪੌੜੀਆਂ ਵਿੱਚ ਹੀ ਕੀ ਹਾਲਤ ਹੁੰਦੀ ਹੈ। ਹਾਲਾਂਕਿ ਉਦੋਂ ਅੱਗੇ ਸਟੈਪ ਹੀ ਸਟੈਪ ਹੁੰਦੇ ਆ, ਤੇ ਉੱਥੇ ਆਦਮੀ ਡਿੱਗਣ ਤੋਂ ਬਚਦਾ ਨਹੀਂ। ਤੇ ਭਾਈ ਮੰਝ ਦੇ ਸਿਰ ਤੇ ਪੰਡ ਆ ਬਾਲਣ ਦੀ, ਉਹ ਵੀ ਐਡੀ ਭਾਰੀ ਜਿਹੜਾ ਇਕੱਲਾ ਚੱਕ ਨਹੀਂ ਸਕਦਾ ਸੀ। ਔਰ ਖੂਹ 5, 7, 10 ਫੁੱਟ ਡੂੰਘਾ ਤੇ ਹੋਏਗਾ, ਡਿੱਗੀ ਨਹੀਂ। ਅਲੌਕਿਕ ਗੈਰ ਕੁਦਰਤੀ ਗੱਲਾਂ ਕਰਨੀਆਂ, ਉਹਦਾ ਕੋਈ ਅੰਤ ਹੀ ਨਹੀਂ, ਫਿਰ ਜੋ ਮਰਜ਼ੀ ਗੱਪਾਂ ਮਾਰੀ ਜਾਓ। ਸਾਨੂੰ ਸਤਿਗੁਰੂ ਜੀ ਪ੍ਰੈਕਟੀਕਲ ਜੀਵਨ ਜਿਊਣ ਦਾ ਧਰਮ ਦੱਸ ਕੇ ਗਏ ਸੀ। ਅੱਖਾਂ ਬੰਦ ਕਰਕੇ ਉੱਡਣ ਵਾਲਾ ਧਰਮ ਨਹੀਂ ਦੱਸ ਕੇ ਗਏ ਸੀ। ਸਾਡੇ ਸਤਿਗੁਰੂ ਜੀ ਜੇ ਤੱਤੀਆਂ ਤਵੀਆਂ ਤੇ ਬੈਠੇ ਤਾਂ ਸਰੀਰ ਜਲਿਆ, ਸ਼ਹੀਦੀ ਹੋਈ ਹੈ। ਜੇ ਕਿਰਪਾਨ ਚੱਲੀ ਹੈ ਤੇ ਧੌਣ ਸਰੀਰ ਨਾਲ ਜੁਦਾ ਹੋਈ ਹੈ। ਜੇ ਨੀਹਾਂ ਵਿੱਚ ਬੱਚੇ ਚਿਣੇ ਗਏ, ਸ਼ਹੀਦੀ ਹੋਈ ਹੈ। ਸਾਨੂੰ ਪ੍ਰੈਕਟੀਕਲ ਧਰਮ ਜੀਣ ਦੀ ਸਿਖਲਾਈ ਦੇ ਕੇ ਗਏ ਸੀ। ਸੋਹਣੇ ਸਮਾਜ ਦੀ ਸਿਰਜਣਾ ਕਰਨ ਲਈ ਕਰਕੇ ਗਏ ਸੀ। ਧੀਆਂ ਬੇਟੀਆਂ ਦੀ ਇੱਜ਼ਤ ਜੇ ਖਤਰੇ ਵਿੱਚ ਹੋਵੇ, ਕੁਰਬਾਨੀ ਕਰਨ ਲਈ ਸਾਨੂੰ ਉਤਸ਼ਾਹ ਬਖਸ਼ ਗਏ ਸੀ, ਟ੍ਰੇਨਿੰਗ ਦੇ ਕੇ ਗਏ ਸੀ ਕਿ ਧੀਆਂ ਬੇਟੀਆਂ ਦੀ ਬੇਪਤੀ ਨਹੀਂ ਹੋਣ ਦੇਣੀ। ਕਵੀ ਕਿੰਨੇ ਚਲਾਕੀ ਭਰੇ ਢੰਗ ਦੇ ਨਾਲ, ਬੇਟੀ ਨੂੰ ਵੇਚ ਦਿਓ, ਘਰ ਵਾਲੀ ਨੂੰ ਗਹਿਣੇ ਪਾ ਦਿਓ, ਸਿੱਖ ਸੁੱਤੇ ਪਏ ਆ। ਹਾਂ, ਜੇ ਹਾਲੇ ਵੀ ਕੋਈ ਵੀਰ ਇਹ ਸੋਚਦਾ ਹੋਵੇ ਕਿ ਨਹੀਂ ਜੀ, ਗੁਰੂ ਲਈ ਤਾਂ ਕੁਰਬਾਨ ਹੋ ਜਾਣਾ, ਕੁਰਬਾਨ ਹੋਣਾ ਹੋਰ ਗੱਲ ਹੈ, ਜਲਾਲਤ ਭਰੀ ਜ਼ਿੰਦਗੀ। ਗੁਰੂ ਸਾਨੂੰ ਨਿਤ ਨਵਾਂ ਨਰੋਆ, ਹਰ ਵੇਲੇ ਜਾਗਦੇ ਰਹਿਣ ਦਾ ਹੁਕਮ ਦੇ ਕੇ ਗਏ ਸੀ। ਸਿੱਖ ਹੋਏ ਸੋ ਜਾਗਤ ਰਹੇ, ਜਾਗਦਾ ਰਹੇ, ਹਰ ਚਾਲ ਨੂੰ, ਹਰ ਟੇਢੀ ਢੰਗ ਦੀ ਗੱਲ ਨੂੰ ਸਮਝ ਸਕੇ। ਆਓ, ਹਾਲੇ ਵੀ ਜੇਕਰ ਕੋਈ ਵੀਰ ਭੈਣ ਇਹ ਯੋਗ ਸਮਝਦਾ ਕਿ ਉਹ ਆਪਣੀ ਘਰ ਵਾਲੀ ਨੂੰ ਗਹਿਣੇ ਪਾ ਸਕਦਾ ਧਰਮ ਲਈ, ਉਹ ਆਪਣੀ ਲੜਕੀ ਦਾ ਸੌਦਾ ਕਰ ਸਕਦਾ, ਉਹਨੂੰ ਮੁਬਾਰਕ ਹੈ। ਪਰ ਇਹ ਵੀਡੀਓ ਉਹਨਾਂ ਵੀਰਾਂ ਲਈ, ਉਹਨਾਂ ਸਿੱਖਾਂ ਲਈ ਹੈ ਜਿਹੜਾ ਜਾਗਦੇ ਰਹਿਣ ਨੂੰ ਪਸੰਦ ਕਰਦੇ, ਜਿਹੜਾ ਅਸਲੀ ਗੁਰੂ ਦੀ ਗੁਰਮਤਿ ਨੂੰ ਧਾਰਨ ਕਰਨਾ ਚਾਹੁੰਦੇ ਆ। ਆਓ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।